ਸੂਰੀ ਸਾਹਿਬ, ਨਵਾਂਸ਼ਹਿਰ ਵਿੱਚ ਸ਼ਾਤਿਰ ਔਰਤਾਂ ਦਾ ਗਰੋਹ ਐਕਟੀਵੇਟ ਆ, ਉਹਦੇ ਬਾਰੇ ਕੁਝ ਦੱਸੋ ਜੀ।
ਦੇਖੋ ਦਿਨੇਸ਼, ਜਿਹੜੀਆਂ ਇਹ ਔਰਤਾਂ ਨੇ ਨਾ, ਇਹ ਨੌਸਰਬਾਜ਼ ਨੇ, ਸ਼ਾਤਰ ਨੇ।
ਹਾਂਜੀ।
ਇਹ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸਾਡੀਆਂ ਭੈਣਾਂ ਆ, ਜਿਹੜੀਆਂ ਇਹਨਾਂ ਨੂੰ ਸੌਫਟ ਟਾਰਗੇਟ ਲੱਗਦੀਆਂ, ਪਹਿਲਾਂ ਉਹਨੂੰ ਟਾਰਗੇਟ ਨੂੰ ਦੇਖਦੀਆਂ, ਫਿਰ ਉਹਨਾਂ ਦੇ ਕੋਲ ਜਾ ਕੇ, ਨਜ਼ਦੀਕ ਜਾ ਕੇ ਉਹਨਾਂ ਨੂੰ ਜਾਂ ਤਾਂ Puzzel ਕਰਨ ਦੀ ਕੋਸ਼ਿਸ਼ ਕਰਦੀਆਂ ਜਾਂ ਕਨਫਿਊਜ਼ ਕਰਨ ਦੀ ਕੋਸ਼ਿਸ਼ ਕਰਦੀਆਂ, ਉਹਨਾਂ ਨੂੰ ਮਤਲਬ ਛੂਹਣ ਦੀ ਕੋਸ਼ਿਸ਼ ਕਰਦੀਆਂ, ਸਮਾਨ ਨੂੰ ਛੂਹਣ ਦੀ ਕੋਸ਼ਿਸ਼ ਕਰਦੀਆਂ, ਉਹਨਾਂ ਨੂੰ ਆਪਣੀਆਂ ਗੱਲਾਂ 'ਚ ਪਾ ਕੇ ਨਾ ਇਹੋ ਜਿਹਾ ਮਾਹੌਲ ਬਣਾ ਦਿੰਦੀਆਂ ਕਿ ਜਿਹੜੀਆਂ ਉਹ ਭੈਣਾਂ ਡਿਸਟਰਬ ਹੋ ਜਾਂਦੀਆਂ।
ਹੂੰ। ਹਾਂਜੀ।
ਮਤਲਬ ਇਹ ਅਦਰ ਸਟੇਟ ਤੋਂ ਆਈਆਂ ਲੱਗਦੀਆਂ, ਕੋਲ ਜਾ ਕੇ ਇਹਨਾਂ ਦਾ ਕੰਮ ਕੀ ਹੈ ਕਿ ਪਹਿਲਾਂ ਤਾਂ ਸੌਫਟ ਟਾਰਗੇਟ ਨੂੰ ਚੂਜ਼ ਕਰਨਾ, ਉਸ ਤੋਂ ਬਾਅਦ ਦੇਖਣਾ ਕਿ ਉਹਦੇ ਕੋਲ ਕੀਮਤੀ ਸਮਾਨ ਕਿਹੜਾ ਆ, ਫੋਨ ਨੂੰ ਕਿਵੇਂ ਚੱਕ ਸਕਦੇ ਆ ਜਾਂ ਝੋਲੇ 'ਚ ਜੇ ਕੋਈ ਸਮਾਨ ਹੈ ਉਸ ਨੂੰ ਕਿਵੇਂ ਕੱਢ ਸਕਦੀਆਂ।
ਹਾਂਜੀ।
ਜਾਣ ਕੇ ਬੁੱਕਲ ਜਿਹੀ ਮਾਰ ਕੇ ਨੇੜੇ ਹੋ ਜਾਂਦੀਆਂ, ਕਨਫਿਊਜ਼ ਕਰਦੀਆਂ, Puzzel ਕਰਦੀਆਂ, ਫਿਰ ਕੀਮਤੀ ਸਮਾਨ ਨੂੰ ਚੱਕ ਕੇ ਰਫੂ ਚੱਕਰ ਹੋ ਜਾਂਦੀ। ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਇਹ ਨੌਸਰਬਾਜ਼ ਔਰਤਾਂ ਨੇ ਕਿਸੇ ਸਾਡੀ ਭੈਣ ਦਾ ਪੱਚੀ ਹਜ਼ਾਰ ਰੁਪਇਆ ਮਤਲਬ ਪਰਸ ਵੀ ਕੱਢ ਲਿਆ, ਪਰਸੋਂ ਪੱਚੀ ਹਜ਼ਾਰ ਕੱਢ ਕੇ ਜਿਹੜਾ ਪਰਸ ਆ ਉਹ ਜੱਟਾਂ ਮਹੱਲੇ ਇੱਕ ਪਲਾਟ 'ਚ ਸਿੱਟਿਆ।
ਠੀਕ ਹੈ ਜੀ।
It means ਇਹ ਨਵਾਂ ਸ਼ਹਿਰ ਦੀਆਂ ਰਹਿਣ ਵਾਲੀਆਂ, ਕਿਉਂਕਿ ਜੇ ਪਰਸ ਨਵਾਂ ਸ਼ਹਿਰ ਦੇ ਕਿਸੇ ਪਲਾਟ 'ਚ ਸਿੱਟਿਆ ਜੱਟਾਂ ਮਹੱਲਾ ਦੇ, ਤਾਂ it means ਨੇੜੇ ਤੇੜੇ ਇਹਨਾਂ ਦੀ ਰਿਹਾਇਸ਼ ਹੈ। ਔਰ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਕੇਸ ਸਾਹਮਣੇ ਆਇਆ। ਤਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਜਾਗਰਤ ਰਹੋ, ਸੁਚੇਤ ਰਹੋ। ਤੁਹਾਨੂੰ ਕੋਈ ਛੂਹਣ ਦੀ ਕੋਸ਼ਿਸ਼ ਕਰਦਾ, ਕੋਈ Puzzel ਕਰਨ ਦੀ ਕੋਸ਼ਿਸ਼ ਕਰਦਾ, ਕੋਈ ਜਾਣਬੁੱਝ ਕੇ ਨੇੜੇ ਆਉਂਦਾ, ਤੁਰੰਤ ਦੂਰੀ ਬਣਾਓ, ਸਾਵਧਾਨ ਰਹੋ ਅਤੇ ਇੱਕ ਸੌ ਬਾਰਾਂ ਨੰਬਰ ਤੇ ਉਸ ਵੇਲੇ ਕਾਲ ਕਰ ਦਿਓ।